ਤਕਰੀਬਨ 1000 ਕਰੋੜ ਤੋਂ ਵੱਧ ਰੁਪਏ ਖਰਚ ਕੀਤੇ ਗਏ ਨੇ ਨਵੀਂ ਸੰਸਦ ਬਣਾਈ ਗਈ ਹੈ ਜਿਹੜੀ ਪਰ ਪਾਣੀ ਚੋਣ ਲੱਗ ਗਿਆ ਮੀਂਹ ਪਿਆ ਪਹਿਲੀ ਬਰਸਾਤ ਦੇ ਨਾਲ ਹੀ ਪਾਣੀ ਚੋਣ ਲੱਗ ਪਿਆ ਹੈ ਹੋਇਆ ਕੀ ਹੈ ਕਿਉਂਕਿ ਐਮਪੀਜ਼ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੇ ਜਿਸ ਤੋਂ ਬਾਅਦ ਰੌਲਾ ਪਿਆ ਹੋਇਆ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਇਹ ਸਭ ਕੁਝ ਹੋਇਆ ਕਿਵੇਂ ਤਾਂ ਅੰਮ੍ਰਿਤਸਰ ਤੋਂ ਐਮਪੀ ਨੇ ਗੁਰਜੀਤ ਸਿੰਘ ਔਜਲਾ ਫਿਲਹਾਲ ਉਸੇ ਹੀ ਸੰਸਦ ਭਵਨ ਦੇ ਅੰਦਰ ਮੌਜੂਦ ਨੇ ਗੱਲਬਾਤ ਕਰਦੇ ਇਹਨਾਂ ਦੇ ਨਾਲ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਔਜਲਾ ਸਾਹਿਬ ਔਜਲਾ ਸਾਹਿਬ ਸਵਾਗਤ ਹੈ ਬਹੁਤ-ਬਹੁਤ ਪ੍ਰੋ ਪੰਜਾਬ ਸੱਚੀ ਗੱਲ ਦੀ ਥੈਂਕ ਯੂ ਜੀ ਔਜਲਾ ਜੀ ਕੀ ਸਿਚੁਏਸ਼ਨ ਆ ਮੌਕੇ ਦੀ ਪਹਿਲਾਂ ਤਾਂ ਇਹ ਦੱਸੋ ਛੱਤ ਤੋਂ ਪਾਣੀ ਟਪਕਦਾ ਹੋਇਆ ਨਜ਼ਰ ਆ ਰਿਹਾ ਹੈ ਸੰਸਦ ਦੀ ਨਵੀਂ ਬਣੀ ਸੰਸਦ ਦੀ ਛੱਤ ਚੋਂ ਲੱਗ ਗਈ ਹੈ ਜਾਂ ਹੋਇਆ ਕੀ ਹੈ ਨਹੀਂ ਦੇਖੋ ਨਵੀਂ ਸੰਸਦ ਦੀ ਛੱਤ ਜਿਹੜੀ ਹੈ ਉਹਨੇ ਚੋਈ ਹੈ ਕਿਉਂਕਿ ਇਹਨਾਂ ਨੇ ਇੱਕ ਜਿਹੜਾ ਪੋਸਟ ਜਿੱਥੋਂ ਮੇਨ ਐਂਟਰੈਂਸ ਹੈ ਸਾਡੀ ਜਿੱਥੋਂ ਪ੍ਰੈਜ਼ੀਡੈਂਟ ਐਂਟਰ ਕਰਦੇ ਨੇ ਉਸ ਮਤਲਬ ਅੰਦਰ ਬਿਲਕੁਲ ਹਾਲ ਦੇ ਵਿੱਚ ਕੋਈ ਬਾਹਰਲੇ ਬੰਨੇ ਜਿੱਥੇ ਪਾਰਲੀਮੈਂਟ ਸਿਰ ਮੈਂਬਰ ਪਾਰਲੀਮੈਂਟ ਦੇ ਉੱਥੇ ਸੀ ਆਉਂਦੇ ਜਾਂਦੇ ਔਰ ਪ੍ਰਾਈਮ ਮਿਨਿਸਟਰ ਦਾ ਵੀ ਆਫਿਸ ਉੱਥੇ ਹੈ ਜੀ ਉਹ ਛੱਤ ਉੱਪਰੋਂ ਚੋਈ ਹੈ ਹੂੰ ਸੋ ਰਾਤੀ ਕੋਈ ਕਹਿੰਦੇ ਰਾਤੀ ਦੇਰ ਨਾਲ ਤੱਕ ਚੱਲਿਆ ਸੀ ਹਾਊਸ 10 ਵਜੇ ਤੱਕ ਜੀ ਤਰੋਂ ਸੀ ਐਮਪੀ ਉੱਥੇ ਹੀ ਸਨ ਜੀ ਜਦੋਂ ਨਹੀਂ ਬਰਸਾਤ ਵੀ ਆਈ ਜੀ ਪਹਿਲਾਂ ਵੀ ਇਹ ਦੋ ਤਿੰਨ ਵਾਰ ਹੋ ਚੁੱਕਾ ਹੈ ਕੋਈ ਫਰਸਟ ਟਾਈਮ ਨਹੀਂਗਾ ਹੂੰ ਪਿਛਲੀ ਵਾਰ ਵੀ ਹੋ ਗਿਆ ਸੀ 2023 ਦੇ ਵਿੱਚ ਵੀ ਅੱਛਾ ਜੀ ਜੀ ਘਾਟਨ ਤੋਂ ਪਹਿਲਾਂ ਵੀ ਕਰੀ ਪਾਣੀ ਆ ਗਿਆ ਸੀ ਇਹਦੇ ਵਿੱਚ ਜੀ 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 ਹਮ ਤਾਂ ਇਹ ਸਭ ਕੁਝ ਹੋਇਆ ਕਿਵੇਂ ਮਤਲਬ ਉੱਥੱਲੇ ਪਾਣੀ ਰੱਖਿਆ ਹੋਇਆ ਕਿਉਂਕਿ ਇਹ ਤਾਂ ਤਸਵੀਰ ਸਵਾਲ ਖੜੇ ਕਰਨ ਲਈ ਮਜਬੂਰ ਕਰਦੀ ਹੈ ਔਜਲਾ ਜੀ ਕਿ ਇੰਨੇ ਕਰੋੜਾਂ ਰੁਪਏ ਲੱਗੇ ਹੋਣ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਕਿਹੜੀ ਸਦੀ ਜਿਉਂ ਰਹੇ ਹਾਂ ਔਰ ਅਸੀਂ ਕਹਿ ਰਹੇ ਕਿ ਅਸੀਂ ਵਰਲਡ ਦੀ ਤੀਜੀ ਤਾਕਤ ਬਣਨੇ ਹਾਂ ਹਮ ਪਰ ਜਿਹੜੀ ਇੱਕ ਪ੍ਰੋਮਿਨੈਂਟ ਬਿਲਡਿੰਗ ਹੈ ਜਿੰਨੇ ਵਰਲਡ ਨੂੰ ਤੁਹਾਡਾ ਚਿਹਰਾ ਦੇਣਾ ਉਹ ਤਾਂ ਪਾਰਲੀਮੈਂਟ ਹੀ ਹੈ ਨਾ ਪ੍ਰਾਈਮ ਮਿਨਿਸਟਰ ਪਾਰਲੀਮੈਂਟ ਗਵਰਨਮੈਂਟ ਹੀ ਹੈ ਜੀ ਔਰ ਉਦੀ ਜਿਹੜੀ ਬਣੀ ਬਿਲਡਿੰਗ ਆਪਾਂ ਚੱਜਣਾ ਬਣਾ ਨਹੀਂ ਸਕੀ ਉਹਦੇ ਚ ਕੀ ਮੈਕੈਨਿਜ਼ਮ ਯੂਜ਼ ਕੀਤਾ ਆ ਜਿਹੜੇ ਉਹਦੇ ਵਿੱਚ ਕੈਮੀਕਲ ਯੂਜ਼ ਹੋਏ ਉਹਨਾਂ ਦੀ ਕਿੰਨੀ ਲਾਈਫ ਹੈ ਉਹਨਾਂ ਦੀ 50 ਸਾਲ ਲਾਈਫ ਹੈ 100 ਸਾਲ ਲਾਈਫ ਹੈ ਉਹਨਾਂ ਨੇ ਆਪਣੇ ਆਪ ਅਗੇ ਸੈਲਫ ਲਾਈਫ ਜਨਰੇਟ ਕਰਨੀ ਆ ਜਾਂ ਉਹਨਾਂ ਖਤਮ ਹੋ ਜਾਣਾ ਹੈ ਕਿਉਂਕਿ ਆਮ ਤੌਰ ਤੇ ਜਿਹੜੇ ਕੈਮੀਕਲ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ ਆਪਾਂ ਪੁਰਾਣੀਆਂ ਹਵੇਲੀਆਂ ਦੇਖੀਆਂ ਨੇ ਪੁਰਾਣੇ ਪੁਰਾਣੇ ਬਹੁਤ 5 500 ਸਾਲ ਪੁਰਾਣੇ ਵੀ ਮਕਾਨ ਖੜੇ ਨੇ ਜੀ ਉਹ ਕਿਹੜੇ ਕਿਸੇ ਕੈਮੀਕਲ ਨਹੀਂ ਹੁੰਦੇ ਉਹ ਚਾਹੀਏ ਕੀ ਚੀਜ਼ਾਂ ਯੂਜ਼ ਕੀਤੀਆਂ ਨੇ ਇਹਨਾਂ ਨੇ ਸੈਲਫ ਆਪਣੇ ਆਪ ਹੀ ਮੁੜ ਕੇ ਫਿਲ ਕਰਦੀਆਂ ਨੇ ਉਹਨੂੰ ਅੰਦਰੋਂ ਹਮਮ ਔਰ ਆਪਣੇ ਆਪ ਹੀ ਉਹਨਾਂ ਦੀ ਲਾਈਫ ਵੱਧਦੀ ਜਾਂਦੀ ਹੈ ਹਮ ਬਟ ਇੱਥੇ ਇੱਥੇ ਤੇ ਸਾਰਾ ਸੀਮੈਂਟ ਲੱਗਿਆ ਹੋਣਾ ਸੀ ਤੇ ਆਪ ਮਤਲਬ ਜਿੱਥੇ ਉਹਨਾਂ ਪਾਰਲੀਮੈਂਟ ਦੇ ਅੰਦਰ ਵੀ ਹੈ ਨਾ ਜੀ ਬਹੁਤ ਲੱਕੜਾਂ ਨਾਲ ਛੱਤ ਨੂੰ ਲਾਈ ਇਹਨਾਂ ਨੇ ਮਤਲਬ ਔਰ ਉਹ ਕਈ ਵਾਰ ਇਹ ਵੀ ਸੋਚ ਕੇ ਮੈਂ ਮੈਂ ਤੇ ਕਰੀ ਜਾਂਦਾ ਉਹਨਾਂ ਵੀ ਕਿਸੇ ਦਿਨ ਕਿਉਂਕਿ ਉਹਦੀ ਆਫਟਰ ਆਫ ਦੀ ਬੁਨਿਆਦ ਖਤਮ ਹੋਣੀ ਹੈ ਇੱਕ ਦਿਨ ਹਮ ਹਮ ਅੱਜ ਪੰਜ ਮੁਤਾਜ਼ਮ ਨੂੰ ਵੀ ਉਹ ਜਾਂ ਕੀ ਯੂਜ਼ ਕੀਤਾ ਜਾਨਾ ਤੋ ਦਿੱਕਤੀ ਲਿਆ ਵੀ ਦੀ ਲਾਈਫ ਕਿੰਨੀ ਹੈ ਹੂੰ ਵੀ ਜੇ ਲੱਗ ਨਹੀਂ ਲੱਗੂਗੀ ਨਾ ਨਾ ਰਤੂਗਾ ਜਾਂ ਪੱਕਰ ਨਹੀਂ ਖੜੂਗਾ ਉਹ ਲਾਈਫ ਕਿੰਨੀ ਹੈ ਹੂੰ ਸੋ ਇਹ ਚੀਜ਼ਾਂ ਵਿੱਚ ਇਹਦੇ ਤੇ ਪਹਿਲਾਂ ਐਕਸਰਸਾਈਜ਼ ਹੋਣੀ ਚਾਹੀਦੀ ਸੀ ਬੜੇ ਵੱਡਾ ਸੀ ਬਟ ਇਹਨਾਂ ਨੇ ਇੱਕ ਆਪਣੇ ਨਾਂ ਕਰਨ ਵਾਸਤੇ ਪਰਲਮੈਂਟ ਕਿ ਮੈਂ ਹੀ ਬਣਾਇਆ ਤੇ ਮੈਂ ਹੀ ਸ਼ੁਰੂ ਕੀਤਾ ਤੇ ਮੈਂ ਹੀ ਦਦ ਘਟਨ ਕੀਤਾ ਤੁਸੀਂ ਦੇਖੋ ਨਾ ਕਿ ਇਹਦਾ ਵੈਸੇ ਹੀ ਤੇ ਇਹਦਾ ਅਧਿਕਾਰ ਕਿਤਰ ਹੈ ਇਹ ਰਾਸ਼ਟਰਪਤੀ ਜੀ ਤੇ ਉਹ ਰਾਸ਼ਟਰਪਤੀ ਨੂੰ ਮਤਲਬ ਇਹਨਾਂ ਨੇ ਕਿਤੇ ਵੀ ਨਾ ਦੁਗਾਟ ਨੇ ਦੇ ਨਾਂ ਨਹੀਂ ਆ ਪੁੱਟਣ ਵਾਲੇ ਆਂਦਾ ਹੂੰ ਉਹ ਨਾ ਇਹਨਾਂ ਨੇ ਜਦੋਂ ਬਣ ਗਿਆ ਉਦੋਂ ਇਹਨਾਂ ਨੂੰ ਰਾਸ਼ਟਰਪਤੀ ਨੂੰ ਇਨਵੋਲ ਕੀਤਾ ਮਤਲਬ ਉਹਨਾਂ ਨੇ ਇੱਕ ਚੀਜ਼ ਬਖੌਣੀ ਕਿ ਸ਼ਾਇਦ ਮੈਂ ਹੀ ਬਣਾਈ ਮੇਰੇ ਨਾਲ ਹੀ ਲੱਗਦੀ ਹੈ ਇਹ ਚੀਜ਼ ਹੂੰ ਹੂੰ ਬਸ ਹਰ ਚੀਜ਼ ਤੇ ਇੱਕ ਤਰੀਕਾ ਘਾਰੇ ਉਹ ਚੀਜ਼ ਇਹਨਾਂ ਨੇ ਉਤਾਦੀ ਹੁੰਦਾ ਵੀ ਜੇ ਸਾਰੇ ਬੰਦੇ ਨੂੰ ਇਨਵੋਲ ਕਰਕੇ ਬੰਦਿਆਂ ਤੋਂ ਪੁੱਛਿਆ ਜਾਵੇ ਔਰ ਇਹਦੇ ਟੈਕਨੀਕਲ ਬੰਦੇ ਨੇ ਖਾਸ ਕਰ ਜਿਹੜੇ ਪਰਾਤਨ ਜਿੱਥੇ ਨਾਲੇ ਇਹ ਵੇਡੀਆਂ ਕਰੀਆਂ ਕੀਤੀਆਂ ਉਹਨਾਂ ਬਤਸਿਆ ਜਾਵੇ ਵੀ ਇਹਦੇ ਚ ਕਿਹੜੀ ਕਿਹੜੀ ਚੀਜ਼ ਯੂਜ਼ ਹੋਣੀ ਚਾਹੀਦੀ ਹੈ ਹੂੰ ਜਿਹੜੇ ਜਿਹੜੇ ਕੈਮੀਕਲ ਯੂਜ਼ ਹੋਣਾ ਚਾਹੀਦਾ ਕਿਹੜੀਆਂ ਚੀਜ਼ਾਂ ਕੋਈ ਕੋ ਉਤਰਤੀ ਚੀਜ਼ਾਂ ਨਹੀਂ ਜਿਨ੍ਹਾਂ ਨੂੰ ਪੁਰਾਣੀਆਂ ਜਿਨ੍ਹਾਂ ਨੂੰ ਸਾਡੇ ਬਹੁਤ ਵੱਡੀ ਮਤਲਬ ਕਈ ਚੀਜ਼ਾਂ ਨੇ ਜਿਹੜੀਆਂ ਬੜੀਆਂ ਪਰਾਤਨ ਖੜੀਆਂ ਨੇ ਅੱਜ ਬਿਲਡਿੰਗਾਂ ਇੱਥੇ ਨਹੀਂ ਮਤਲਬ ਵਿਦੇਸ਼ਾਂ ਦੇ ਵਿੱਚ ਵੀ ਵੇਖੋ ਹੂੰ ਆਹ ਨਹੀਂ ਪੁਰਾਣੀ ਪਾਰਲੀਮੈਂਟ ਲੈ ਲਓ ਇਹ ਤੱਕ ਦੀ ਪਾਣੀ ਨਹੀਂ ਆਵੇ ਕੋਈ ਕਨਾਚਰ ਬਣੀ ਨੂੰ ਹੋ ਗਿਆ ਕਦੀ ਮਤਲਬ ਪਾਣੀ ਨਹੀਂ ਮਿਲਦਾ 1927 ਦੀ ਬਣੀ ਹੋਈ ਹੈ ਪੁਰਾਣੀ ਪਾਰਲੀਮੈਂਟ ਮੈਂ ਕੋਈ ਕਹਿੰਦਾ ਕਿ ਅਜੇ ਤੱਕ 100 ਸਾਲ ਹੋ ਚੱਲਿਆ ਨੂੰ ਉਹਦੇ ਚ ਕਦੀ ਪਾਣੀ ਨਹੀਂ ਟਪਕਿਆ 100 ਸਾਲ ਹੋ ਗਿਆ ਅਜੇ ਵੀ ਉਹਦਾ ਕੋਈ ਚੀਜ਼ ਪੱਤਰ ਨਹੀਂ ਕਦੀ ਡਿੱਗਾ ਕੋਈ ਜੀ ਬੋਲੋ ਜੀ ਕਹਿੰਦਾ ਕਿ ਪੱਥਰ ਡਿੱਗਾ ਜੀ ਰੱਦ ਗਿਆ ਇਹਨੂੰ ਉਹਦੇ ਨਾਲ ਮਤਲਬ ਬਹੁਤ ਧੱਕਾ ਕੀਤਾ ਕਿ ਇਹਨੂੰ ਤੋੜ-ਤੋੜ ਕੇ ਤਾਰਾਂ ਪਾਈਆਂ ਨਵੇਂ-ਨਵੇਂ ਚੀਜ਼ਾਂ ਬੋਲੋ ਆਪਣੇ ਇੱਕ ਡੋਣਾ ਵਾਸਤੇ ਇਹਨੂੰ ਮੋਡੀਫਾਈ ਕੀਤਾ ਪਰ ਉਹਦਾ ਕੁਝ ਵੀ ਸਟਰਕਚਰ ਕਿਤੇ ਵੀ ਨਹੀਂ ਇੱਕ ਇੰਜੀਨੀਅਰ ਲਿਆ ਹੂੰ ਜਿਹੜਾ ਉਹਨਾਂ ਨੇ ਲਾਇਆ ਅਗਲਾ ਅਗਲਾ ਜੀ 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 ਦੇਖੋ ਤੁਸੀਂ ਹੂੰ ਉਹ ਜਿੱਥੋਂ ਅਸੀਂ ਮੱਕਰ ਦਵਾਰ ਤੋਂ ਜਿੱਥੋਂ ਹੀ ਅੰਦਰ ਜਾਂਦੇ ਆ ਸਾਰੇ ਜੀ ਉਹਦੇ ਬਾਹਰ ਕੋਈ ਸ਼ੈਲਟਰ ਨਹੀਂ ਹੈ ਵੀ ਅੱਜ ਤੁਸੀਂ ਇਹ ਕੋਈ ਮੈਜੀ ਦੇਖ ਰਹੀ ਹੈ ਮਤਲਬ ਕਰੀਬ 60 70 ਬੰਦੇ ਸਾਨੂੰ ਬਦਲ ਨੂੰ ਸਕਿਉਰਟੀ ਉੱਥੇ ਲਾਏ ਨੇ ਗੱਡੀਆਂ ਠੀਕ ਕਰਨ ਨੂੰ ਇੱਥੇ ਕਰੀਆਂ ਕਰਨ ਯਾਰ ਅੱਜ ਕਿਹੜੇ ਯੋਗ ਚ ਬੈਠੇ ਆ ਜਿੱਦੇ ਗੱਡੀ ਐਂਟਰ ਹੋਣੀ ਗਈ ਸੀ ਬੰਦਾ ਜਿਹੜਾ ਐਂਟਰ ਹੋਣੇ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੂੰ ਅੱਜ ਚਲ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਪੇਨੀ ਆ ਗਈ ਹੈ ਉਹਦੇ ਆ ਤੇ ਫਿਰ 670 ਬੰਦੇ ਉਹਨੂੰ ਉਹਨੂੰ ਕੰਟਰੋਲ ਕਰਨ ਲਈ ਲਾਇਆ ਮੈਂ ਕਿਹਾ 10000 ਨਵੀਂ ਪਾਰਲੀਮੈਂਟ ਬਣੀ ਤੇ ਤੇ ਹਾਲੇ ਤਾਂ ਵੀ ਵਈ ਦੇਖੋ ਮਤਲਬ ਜਿਹੜੀ ਜਿਹੜਾ ਵੀ ਬੰਦਾ ਆਏਗਾ ਉਹ ਸਾਨੂੰ ਪਤਾ ਨਹੀਂ ਅੰਦਰ ਬੈਠਿਆਂ ਨੂੰ ਵੀ ਕੌਣ ਆ ਰਿਹਾ ਕੀ ਹੋ ਰਿਹਾ ਹੂੰ ਅਜਿਹਾ ਜਦੋਂ ਤੁਸੀਂ ਗਏ ਹੋ ਅੱਜ ਸਿਰਫ ਸਿਰਫ ਮੈਂ ਤਾਂ ਬਸਰੇ ਜਿੱਤੇ ਸੀ ਐਂਟਰੀ ਤੇ 670 ਬੰਦੇ ਲਾਇਏ ਨੇ ਹੂੰ ਨਹੀਂ ਜਦੋਂ ਮੈਨੂੰ ਦੱਸੋ 3000 2 3000 ਬੰਦਾ ਦੀ ਸਕਿਉਰਿਟੀ ਲਾਇਆ ਬਿਲਕੁਲ ਠੀਕ ਹੈ ਅੱਛਾ ਸੀ ਅਜੇ ਵੀ ਯੁੱਗ ਕਿਹੜੇ ਦੀ ਗੱਲ ਕਰਦੇ ਆ ਬਿਲਕੁਲ ਬਿਲਕੁਲ ਅਸੀਂ ਬਾਹਰ ਜਾਂਦੇ ਆ ਦੇਖੋ ਅਮਰੀਕਾ ਵੀ ਜਾਏਗਾ ਕੈਨੇਡਾ ਵੀ ਜਾਏਗਾ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਜਿੰਨਾਂ ਦਾ ਵੀ ਮੁਕਾਬਲਾ ਕਰਨਾ ਹੂੰ ਅਸੀਂ ਸੁਆਈ ਇੱਕ ਦੋ ਗਾਰਡ ਤੋਂ ਕੋਈ ਉਸ ਤੋਂ ਕੋਈ ਬੰਦਾ ਨਹੀਂ ਖੜਾ ਦੇਖਿਆ ਹੂੰ ਪਰ ਇੱਕ ਪਰ ਨਹੀਂ ਮਾਰ ਦਿੰਦੇ ਪਰਿੰਦਾ ਪਰ ਨਹੀਂ ਮਾਰਦਾ ਉੱਥੇ ਹੂੰ ਮਤਲਬ ਤਰੀਕਾ ਘਾਰ ਹੈ ਹੂੰ ਸੋ ਗੱਲਾਂ ਇਹ ਆ ਕਿ ਇਹ ਗੱਲਾਂ ਕਰਨ ਦੇ ਨਾਲ ਸੁਪਨੇ ਵਕਾਉਣ ਦੇ ਨਾਲ ਵੱਡੀਆਂ ਗੱਲਾਂ ਕਰਨ ਦੇ ਨਾਲ ਵੱਡੇ ਨਹੀਂ ਹੋਇਆ ਜਾਂਦਾ ਇਹਨਾਂ ਦੀਆਂ ਚੀਜ਼ਾਂ ਵਾਸਤੇ ਤੁਹਾਨੂੰ ਬਹੁਤ ਗਹਿਰੀ ਤੱਕ ਜਾਣਾ ਪੈਂਦਾ ਔਰ ਗਹਿਰੀ ਤੇ ਸੋਚਣਾ ਪੈਂਦਾ ਕੋਈ ਚੀਜ਼ ਵੀ ਬਣਾਉਣੀ ਹੈ ਕੀ ਚੀਜ਼ ਨੂੰ ਡਵੈਲਪ ਕਰ ਮੈਂ ਤੁਹਾਨੂੰ ਥਿਊਰੀ ਬਣਾਉਣੀ ਪੈਂਦੀ ਹੈ ਤੁਹਾਨੂੰ ਰਿਸਰਚ ਕਰਨੀ ਪੈਂਦੀ ਹੈ ਕਿ ਕਿਵੇਂ ਦੀ ਕਿਹੜੀ ਚੀਜ਼ ਹੋਣੀ ਚਾਹੀਦੀ ਹੂੰ ਅਜਲਾ ਜੀ ਮੈਨੂੰ ਇਹ ਦੱਸੋ ਹੁਣ ਇਹ ਵੀਡੀਓ ਤਾਂ ਬਹੁਤ ਵਾਇਰਲ ਹੋ ਗਿਆ ਤੁਸੀਂ ਤਾਂ ਉਥੋਂ ਕੋਲ ਦੀ ਲੰਘ ਕੇ ਆਏ ਹੋਵੋਗੇ ਜਿੱਥੇ ਨੀਲੇ ਜਿਹੇ ਰੰਗ ਦਾ ਡਸਟਬਿਨ ਪਿਆ ਆਹ ਹਾਂ ਉੱਥੇ ਉੱਤੋਂ ਛੱਤ ਚੋਰੀ ਹੈ ਯਹਾਂ ਮਤਲਬ ਕਿ ਤੀਨ ਪਿਆ ਹੋਇਆ ਉੱਪਰ ਪਿਆ ਕੀ ਹੋਇਆ ਬੇਸਿਕਲੀ ਛੇ ਚੋ ਕਿਵੇਂ ਗਿਆ ਉਹ ਕਿਉਂ ਲੀਕੇਜ ਕਿਵੇਂ ਹੋ ਗਿਆ ਡੋਮ ਹੈ ਡੋਮ ਮੈਂ ਦੇਖੋ ਲੈਂਟਰ ਤੇ ਨਹੀਂ ਚੁੰਦਾ ਹੁੰਦਾ ਹੁੰਦਾ ਡੋਮ ਹੈ ਹਾਂ ਹਾਂ ਉਹ ਡੋਮ ਵੀ ਤਾਂ ਕੋਕਰ ਕਿਹੜੀ ਉਹਨੂੰ ਬੰਦੇ ਨੇ ਉਦੋਂ ਉਦੋਂ ਦੀ ਕਾਰੀਗਰੀ ਕਿੰਨੀ ਵਧੀਆ ਉਹਨੂੰ ਵੀ ਬਿਨਾਂ ਇਹਨਾਂ ਦੇ ਜਿੰਨਾ ਕੰਮ ਦਿੱਤਾ ਗੁਜਰਾਤ ਦੀ ਕੰਪਨੀ ਆਪਨੇ ਦਿੱਤਾ ਹੈ ਹੂੰ ਉਹਨਾਂ ਨਾਲ ਮਿਲ ਕੇ ਬਣਾਇਆ ਉਹ ਦੇਖੋ ਤੁਸੀਂ ਇਹਨਾਂ ਦੇ ਵੱਲੋਂ ਐਕਸਪੀਰੀਅੰਸ ਹੈ ਨਾ ਵੀ ਕਿ ਇਹਨੇ ਇਹੋ ਜੀ ਚੀਜ਼ ਬਣਾਈ ਪਹਿਲਾਂ ਹੂੰ ਕਿ ਇਹ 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 ਇਤਿਹਾਸਿਕ ਚੀਜ਼ਾਂ ਹੁੰਦੀਆਂ ਨੇ ਬਿਲਕੁਲ ਜਿਵੇਂ ਇਹ ਨਹੀਂ ਕਿ ਮਸਲਕੇ ਕਿ ਇਹ ਚੀਜ਼ ਮਤਲਬ ਬਣਾਉਣ ਨੂੰ ਤਾਂ ਕੋਈ ਵੀ ਬਣਾ ਦੇਗਾ ਬੜੇ ਬੜੇ ਬਿਲਡਰ ਨਹੀਂ ਕਰਦੇ ਨੇ ਹੂੰ ਮੇਰੇ ਮੇਰਾ ਤਾਂ ਮੰਨਣਾ ਜੀ ਆਪਕੋ ਬੋਰਡ ਦੀ ਬੈਸਟ ਕੰਪਨੀ ਹੈ ਅਰਕਲ ਦੀ ਹੂੰ ਦੇ ਨਹੀਂ ਜੀ ਆਪ ਹੀ ਬਣਾਇਆ ਆਪ ਬਣਾਏ ਦੀ ਗੱਲ ਨਹੀਂ ਹੁੰਦੀ ਹੂੰ ਗੱਲ ਤੇ ਹੁੰਦੀ ਹੈ ਕੋਈ ਟੈਕਨੀਕ ਇਹਦੇ ਕੋਲ ਹੈਗੀ ਨਵੀਂ ਕਿਉਂਕਿ ਹੋਰ ਪਤਾ ਨਹੀਂ ਕਿੰਨੇ ਪ੍ਰਧਾਨ ਮੰਤਰੀ ਕਿੰਨੇ ਕਾਰਜਕਾਲ ਦੇਖਨੇ ਇਸ ਬਿਲਡਿੰਗ ਨੇ ਜੀ ਜਦੋਂ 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 ਹੁਣ ਆਪਣਾ ਪ੍ਰੈਸ਼ਰ ਕਰਾਉਣਾ ਕਿਸੇ ਨੇ ਆਰਦਾ ਕਰਾਉਣਾ ਸੱਜਰੀ ਕਰਾਉਣੀ ਉਹ ਤਾਂ ਬਾਹਰ ਦੀਆਂ ਮਸ਼ੀਨਾਂ ਤੋਂ ਕਰਾਉਂਦੇ ਫਿਰ ਇਰੀ ਵਾਲੀਆਂ ਤੋਂ ਕਰਾ ਲਓ ਹੂੰ ਮੈਂ ਕਹਿੰਦਾ ਬੈਸਟ ਕਰਦੇ ਸਾਡਾ ਕੋਈ ਨੁਕਸਾਨ ਨਾ ਹੋਵੇ ਬੋਡੀ ਦਾ ਹੂੰ ਸਾਡੀ ਗਾਨ ਨਾ ਜਾਵੇ ਉਦੋਂ ਹੀ ਬੈਸਟ ਨੂੰ ਰੱਬ ਦੇ ਹੂੰ ਉਹ ਤਾਂ ਵਿਰਲਡ ਦੀ ਬੈਸਟ ਮੈਡੀਕਲ ਸਾਇੰਸ ਕਿਹਦੇ ਕੋਲ ਹੈ ਉਤੋਂ ਉਤੋਂ ਨੀ ਮਸ਼ੀਨ ਚਾਹੀਦੀ ਐ ਜਾਂ ਉਤੋਂ ਦੇ ਡਾਕਟਰ ਚਾਹੀਦੇ ਹਮ ਪਰ ਇੱਥੇ ਆ ਗਏ ਸੀ ਲੋਕਾਂ ਨੂੰ ਵਿਖਾਉਣਾ ਆਖਦੇ ਐ ਕਿ ਨਹੀਂ ਜੀ ਅਸੀਂ ਇਹ ਮਤਲਬ ਅਸੀਂ ਇੰਡੀਆ ਦਾ ਬਣਾਇਆ ਯੂਜ਼ ਕੀਤਾ ਜੀ ਇੰਡੀਆ ਤੋਂ ਬਿਲਟਰ ਨਹੀਂ ਬਣਾਇਆ ਇਹ ਇਹ ਕੋਈ ਕੋਈ ਗੱਲਾਂ ਨਹੀਂ ਕਰਨੀਆਂ ਹਮ ਕੋਈ ਬੈਸਟ ਕਰੋ ਕਿਤੇ ਮਿਲ ਬਦਾਂ ਜ਼ਰੂਰੀ ਨਹੀਂ ਹਮ ਸਰਵੇ ਨਹੀਂ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਵਿਖਾਉਣਾ ਅਜਿਹੀ ਚੀਜ਼ਾਂ ਮਾਰੇ ਕਰਦੇ ਮੈਨੂੰ ਤੁਹਾਨੂੰ ਸਿੱਧੀ ਗੱਲ ਦੱਸੀਏ ਇਸ ਸਰੀਰ ਤੋਂ ਵੱਧ ਯਾਰ ਕਰਨਾ ਚਾਹੀਦੀ ਇਹਨਾਂ ਚੀਜ਼ਾਂ ਨੂੰ ਆਪਣੇ ਸਰੀਰ ਤੋਂ ਵੱਧ ਤੇ ਫਿਰ ਤੁਸੀਂ ਇਨਵੈਸਟ ਕਰ ਸਕੋਗੇ ਜੇ ਤੁਸੀਂ ਲੋਕਾਂ ਨੂੰ ਦਿਖਾਉਣਾ ਨਾਲ ਲੋਕਾਂ ਨੂੰ ਅੱਜ ਅੱਜ ਵੀ ਤੇ ਗੀਰੂਸ ਨਿਕਲੇ ਹੀ ਹੈ ਨਾ ਇਹ ਚੀਜ਼ ਦਾ ਅੱਜ ਤਾਂ ਚਰਚਾ ਹੋ ਰਹੀ ਹੋਊਗੀ ਸੰਸਦ ਚ ਮਹੌਲ ਕੀ ਆਜਲਾ ਜੀ ਐਸੀ ਚੀਜ਼ ਤੇ ਚਰਚਾ ਹੋ ਰਹੀ ਹੈ ਕਿ ਨਵੀਂ ਬਣੀ ਸੰਸਦ ਦੇਖੋ ਕਿਵੇਂ ਪਾਣੀ ਟਪਕ ਰਿਹਾ ਉਹ ਤੇ ਚਲੋ ਉਹ ਤਾਂ ਹੋਏਗੀ ਚਰਚਾ ਉਹਨਾਂ ਕਿੱਥੇ ਕਰਨ ਦੇਣੀ ਉਹਨਾਂ ਟਾਈਮ ਨਹੀਂ ਦੇਣਾ ਇਸ ਗੱਲ ਤੇ ਗੱਲ ਕਰਨ ਦਾ ਇਹ ਮਸਲਾ ਇਹ ਨਹੀਂ ਕਿ ਮਸਲਾ ਇਹ ਸੀ ਕਿ ਹਾਲ ਤਾਂ ਇਹ ਕਿ ਤੁਸੀਂ ਜਿਹੜੇ ਬੰਦਿਆਂ ਨੂੰ ਦਿੱਤਾ ਕਿ ਉਹਨਾਂ ਦੀ ਕੋਈ ਪੁਖਾਈ ਨੇ ਕਦੀ ਹੈਗੀ ਹੈ ਉਹ ਇਤਿਹਾਸਿਕ ਬਿਲਡਿੰਗ ਬਣਾ ਸਕਦਾ ਸਵਾਲ ਤਾਂ ਇਹ ਹੀ ਹੈ ਨਾ ਪਾਣੀ ਚੋ ਗਿਆ ਇਹ ਨਹੀਂ ਮਸਲਾ ਪਾਣੀ ਕਿਹੜੀ ਬਿਲਡਿੰਗ ਵਿੱਚ ਹੋਇਆ ਮਸਲਾ ਇਹ ਹੈ ਜਿਹੜਾ ਮੰਨਣਾ ਹੈ ਕਿ ਮੇਰਾ ਮੰਨਣਾ ਕਿ ਇਹ ਗੁਰਜੀ ਇਹ ਬਿਲਡਿੰਗ ਬਣਾਉਣ ਵਾਸਤੇ ਉਹ ਜੇ ਮਤਲਬ ਇਤਿਹਾਸਿਕ ਚੀਜ਼ਾਂ ਨੂੰ ਖੜਾ ਕਰਨ ਵਾਸਤੇ ਤੁਹਾਨੂੰ ਆਪਣੇ ਸਰੀਰ ਦੀ ਤਰ੍ਹਾਂ ਸੋਚਣਾ ਚਾਹੀਦਾ ਮੈਂ ਸਿੱਧੀ ਜੀ ਗੱਲ ਦੱਸਦਾ ਅੱਜ ਤੱਕ ਦੇਖੋ ਜਿਹੜਾ ਵੀ ਬਣਦਾ ਮਤਲਬ ਜਾਂ ਇੰਡੀਆ ਦਾ ਫੇਮਸ ਬੰਦਾ ਜਿਹਦੇ ਕੋਲ ਚਾਰ ਸਿੱਕੇ ਹੈਗੇ ਆ ਹੂੰ ਚਾਹੇ ਉਹ ਪੋਲਿਟਿਸ਼ੀਅਨ ਹੈ ਚਾਹੇ ਇੰਡਸਟ੍ਰੀਅਲਿਸਟ ਹੈ ਚਾਹੇ ਕੋਈ ਸਟਾਰ ਹੈ ਚਾਹੇ ਕੋਈ ਆਮ ਬੰਦਾ ਵੀ ਜਿਹਦੇ ਕੋਲ ਪੈਸੇ ਹੈਗੇ ਆ ਹੂੰ ਉਹ ਆਪਣੇ ਇਲਾਜ ਲਈ ਵਰਲਡ ਦੀ ਬੈਸਟ ਹਸਪੀਟਲ ਦੇਦਾ ਵਰਲਡ ਦੇ ਬੈਸਟ ਡਾਕਟਰ ਦੇਖਦਾ ਹੈ ਹੂੰ ਉਹਦੋਂ ਦੇ ਦੇਖ ਤੱਕ ਦਿੱਕਤੇ ਜਾਈ ਜਾਂਦੀ ਉਹ ਉਹ ਆਪਣੇ ਡਾਕਟਰ ਨੂੰ ਕੋਈ ਕਰਨਾ ਮਰਜ਼ਿਆਂ ਦੇ ਮਰਜ਼ਾ ਦੇ ਹੂੰ ਉਹਨੂੰ ਬਾਹਰ ਨੂੰ ਭਜਦੇ ਆ ਬਿਲਕੁਲ ਠੀਕ ਹੈ ਇਹਦਾ ਮਤਲਬ ਹੈ ਕਿ ਟੈਕਨੀਕ ਬੈਸਟ ਬੰਦਾ ਭਾਲਦਾ ਹੈ ਵੀ ਨਹੀਂ ਵੀ ਮੈਂ ਰਹਿਣਾ ਹੈ ਸੋ ਮੇਰਾ ਮੰਨਣਾ ਹੈ ਕਿ ਇਹੋ ਜਿਹੀ ਚੀਜ਼ਾਂ ਨੂੰ ਆਪਣੇ ਸਰੀਰ ਦੀ ਤਰਾਈ ਲੈਣਾ ਚਾਹੀਦਾ ਕਿ ਜੇ ਮੇਰਾ ਸਰੀਰ ਹੈ ਇਹ ਬਿਲਡਿੰਗ ਦਾ ਸਾਡਾ ਸਰੀਰ ਹੈ ਹਮ ਅਸੀਂ ਲੋਕ ਸਾਡਾ ਦੇਸ਼ ਇਹਦੀ ਆਤਮਾ ਹੈ ਪਰ ਇਹਨੂੰ ਕੋ ਤਕਰੀਬ ਨਾਵੇਂ ਮੈਂ ਤਾਂ ਬੈਸਟ ਕਰਨਾ ਬਿਲਡਰ ਤੋਂ ਪਹਿਲਾਂ ਬੈਸਟ ਲੈ ਕੇ ਆਵਾਜ਼ ਕੀਤਾ ਬਿਲਡਰ ਤੋਂ ਪਹਿਲਾਂ ਬੈਸਟ ਮੈਂ ਬਿਲਡਰ ਲੈ ਕੇ ਹਮ ਠੀਕ ਹੈ ਬਿਲਕੁਲ ਠੀਕ ਹੈ ਜਦੋਂ ਸੋ ਛੋਟੀ ਸੀ ਛੋਟੀ ਛੋਟੀ ਸੋਚੀ ਇਸ ਸੋਚ ਕਰਕੇ ਮੈਂ ਦੇਖੋ ਧੀਜੀ ਬਣੀ ਹੋ ਗਿਆ ਹੈ ਅੱਗੇ ਤੇ ਜਦ ਮੈਂ ਆਈ ਹੈ ਨਹੀਂ ਸੀ ਅੰਦਰ ਉਧਰ ਦੀ ਆਉਂ ਚੱਲਦੇ ਜੇ ਨਾ ਉਸ ਸਿਹਰੇ ਰਿਕਰਜਨ ਨੂੰ ਇਹ ਦਿਵਨੀ ਪਤਾ ਲੱਗਣਾ ਤੁਹਾਨੂੰ ਹੂੰ ਬਿਲਕੁਲ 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 ਇਹ ਕਈ ਵਾਰ ਹੋ ਚੁੱਕਾ ਹੈ ਸਾਨੂੰ ਡੱਡ ਲੱਗਾ ਰਹਿੰਦਾ ਵੀ ਜਿਵੇਂ ਨਾਲੇ ਲੱਕੜ ਦਾ ਕੰਮ ਬਹੁਤ ਕਰਾਇਆ ਉਸ ਪਰ ਸ਼ੱਕ ਦੇ ਹੂੰ ਮਤਲਬ ਲਮਕਾਵੀ ਲੱਕੜ ਲਮਕਾਵੀ ਲੱਕੜ ਲਾਈ ਹੈ ਹੂੰ ਉਹ ਉਹਦੀ ਉਮਰ ਦੀ ਲਾਈਫ ਕੀ ਹੈ ਕਈ ਵਾਰ ਇਹ ਵੀ ਸੋਚੀ ਤਾਏ ਬਿਲਕੁਲ ਪਤਾ ਨਹੀਂ ਗਾਇਨਾਂ ਕਿ ਮਤਲਬ ਸਾਰੇ ਲਾ ਲਾ ਪਰਤਾ ਹੈ ਹੂੰ ਇਹ ਵੀ ਹੈ ਕਿ ਕਿਉਂਕਿ ਕਈ ਵਾਰ ਜਦੋਂ ਔਜਲਾ ਜੀ ਪਾਣੀ ਨੀਕੇ ਜਾਂਦਾ ਲੱਕੜ ਨੂੰ ਪਾਣੀ ਲੱਗਦਾ ਜਦੋਂ ਤਾਂ ਉਹ ਲੱਕੜ ਦੀ ਮਿਆਦ ਘਟ ਜਾਂਦੀ ਹੈ ਉਹਦੀ ਇਹ ਪਾਣੀ ਐਸੀ ਸਰਪਲਾਈ ਵੀ ਕਰਦੀ ਹੁੰਦੀ ਹੈ ਕੋਈ ਕੈਮੀਕਲ ਕਿਹੜਾ ਵਿਖੋ ਮੈਂ ਫੇਰ ਤੁਹਾਨੂੰ ਹੀ ਕਹਿ ਰਿਹਾ ਜੀ ਜੀ ਕਿਹੜੇ ਕੈਮੀਕਲ ਕੋਈ ਬਿਲਡਰ ਨੂੰ ਵਿਖੋ ਜਿਹੜਾ ਜਿਹੜੇ ਬਿਲਡਰ ਨੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੇ ਪੈਸੇ ਬਚਾਏ ਉਹਨੇ ਮੈਂ ਤੁਹਾਨੂੰ ਦਾਅਵੇ ਨਾ ਕਰ ਸਕਦਾ ਬਿਲਕੁਲ ਹੂੰ ਕਿੰਨਾ ਕੰਮਾਂ ਤੇ ਪੈਸੇ ਨਹੀਂ ਬਚਾਉਦੇ ਹੁੰਦੇ ਇੰਨਾ ਕੰਮਾਂ ਤੇ ਬੈਸਟ ਚੀਜ਼ਾਂ ਲੈ ਕੇ ਆਉਣੀ ਚਾਹੀਦੀ ਵੱਲ ਦੀ ਉਹ ਪਹਿਲਾਂ ਸਾਡੇ ਫਿਊਚਰ ਸਾਡੇ ਬੱਚਿਆਂ ਨੇ ਵੇਖਣਾ ਸਾਡੇ ਗਾਂ ਉਹਨਾਂ ਦੇ ਬੱਚਿਆਂ ਨੇ ਵੇਖਣਾ ਇਹ ਤਾਂ ਸਦੀਆਂ ਤੱਕ ਰਹਿਣੀਆਂ ਚੀਜ਼ਾਂ ਨੇ ਬਿਲਕੁਲ ਬਿਲਕੁਲ ਠੀਕ ਹੈ ਕਿੰਨਾ ਚੀਜ਼ਾਂ ਤੇ ਖਰਚਾ ਇੰਨਾ ਇਹ ਚੀਜ਼ ਦੀ ਜਿੰਦ ਵੀ ਇੰਨੀ ਬਣਾਉਣਾ ਇਹ ਨਹੀਂ ਹੋਣਾ ਚਾਹੀਦਾ ਹੂੰ ਇਹਦੇ ਦੇ ਬੈਸਟ ਬੋਲਡ ਨਹੀਂ ਠੀਕ ਹੈ ਕਿਉਂਕਿ ਅਸੀਂ ਅਸੀਂ ਬਣਾਉਣੀ ਹੈ ਆਪਣੇ ਦੇਸ਼ ਵਾਸਤੇ ਹੂੰ ਬਿਲਕੁਲ ਬਿਲਕੁਲ ਹਾਂ ਇਹਨਾਂ ਨੇ ਸਿਰਫ ਮੋਦੀ ਸਾਹਿਬ ਨੇ ਆਪਣੇ ਨਾਂ ਕਰਨ ਨੂੰ ਇਹਦੀ ਗੱਲ ਤੇ ਟਾਈਮ ਬਹੁਤ ਘੱਟ ਦਿੱਤਣਾ ਨੂੰ ਉਹਦੀ ਬਲ ਦਿਨ ਰਾਤ ਕੰਮ ਕਰਦੇ ਰਹੇ ਹੂੰ ਉਹਨਾਂ ਆਪਾਂ ਨੂੰ ਪਤਾ ਹੀ ਇੱਕ ਮਕਾਨ ਦੇ ਸਾਲ ਚ ਖੜਾ ਹੋਣਾ ਉਹਨਾਂ ਨੂੰ ਤਿੰਨਾਂ ਮਹੀਨੇ ਚ ਖੜਾ ਕਰੋਗੇ ਤੇ ਕੀ ਹਾਲਤ ਹੋਈ ਬਿਲਕੁਲ ਹੂੰ ਠੀਕ ਹੈ ਠੀਕ ਹੈ ਔਜਲਾ ਜੀ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਥੈਂਕ ਯੂ ਸੋ ਮੱਚ ਤਾਂ ਗੁਰਜੀਤ ਸਿੰਘ ਔਜਲਾ ਸੱਜ ਨਾਲ ਸੀਗੇ ਅੰਮ੍ਰਿਤਸਰ ਤੋਂ ਐਮਪੀ ਨੇ ਗੁਰਜੀਤ ਔਜਲਾ ਔਰ ਉਹ ਵੀ ਸੰਸਦ ਪਹੁੰਚੇ ਉਹਨਾਂ ਨੇ ਵੀ ਇਹ ਹਾਲ ਦੇਖੇ ਜਿੱਥੇ ਪਾਣੀ ਚੁੰਦਾ ਹੋਇਆ ਨਜ਼ਰ ਆ ਰਿਹਾ ਸੀਗਾ ਬਾਹਰਲੇ ਪਾਸੇ ਔਰ ਬਿਲਕੁਲ ਜਿੱਥੇ ਐਮਪੀਜ਼ ਬੈਠਦੇ ਆ ਸੰਸਦ ਦਾ ਜਿਹੜਾ ਉਹ ਸਦਨ ਦਾ ਜਿਹੜਾ ਏਰੀਆ ਉਸ ਦੇ ਬਿਲਕੁਲ ਬਾਹਰਲੇ ਪਾਸੇ ਜਿੱਧਰੋਂ ਪ੍ਰਾਈਮ ਮਿਨਿਸਟਰ ਆਉਂਦੇ ਨੇ ਔਰ ਉਧਰਲੇ ਪਾਸੇ ਇਹ ਪਾਣੀ ਚੋਰਿਆ ਹੈ ਟਪਕਦਾ ਹੋਇਆ ਨਜ਼ਰ ਆ ਰਿਹਾ ਜੋ ਕਿ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਨ ਲਈ ਮਜਬੂਰ ਕਰ ਰਹੀ ਹੈ ਇਹ ਗੱਲ ਤਾਂ ਸਵਾਲ ਉੱਠ ਰਹੇ ਨੇ ਇਸ ਜੀ ਦੇ ਉੱਪਰ ਕਿ ਅਖਰਕਾਰ ਇਸ ਦਾ ਕੰਮ ਘਟੀਆ ਹੋਇਆ ਜਾਂ ਕਿਵੇਂ ਹੋਇਆ ਇਹ ਸਭ ਕੁਝ ਤਾਂ ਇਸ ਦੇ ਪਿੱਛੇ ਵੀ ਹੁਣ ਵਜਾ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ ਖੈਰ ਪਰ ਇਹ ਨਹੀਂ ਹੋਣਾ ਚਾਹੀਦਾ ਸੀ ਜੋ ਹੋਇਆ ਤਾਂ ਇਸ ਨੂੰ ਲੈ ਕੇ ਵਕਫ ਵਕਫ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ